ਈ ਸੱਜਣ ਤੇ ਸਾਰੀ ਜ਼ਿੰਦਗੀ ਤਿਆਰੀ ਚ ਆਪਣਾ ਸਮਾਂ ਗਵਾ ਬੈਠ ਗਏ। ਪਾਈ ਗੁਰਦਾਸ ਉਹਨਾਂ ਬਾਰੇ ਕਹਿੰਦੇ ਨੇ ਪੂਛਤ ਹੈ ਪਥਕ ਤੇ ਮਾਰਗ ਨਾ ਧਰੇ ਭਗ ਪ੍ਰੀਤਮ ਕੇ ਦੇਸ ਕੈਸੇ ਬਾਤਨ ਸੇ ਜਾਈਏ। ਇਹ ਹੁਣ ਗੱਲਾਂ ਨਾਲ ਕਿਵੇਂ ਪਹੁੰਚੇ? ਕਿਵੇਂ ਪਹੁੰਚੇ? ਤੁਸੀਂ ਆਖੋਗੇ ਇੱਕ ਦਫਾ ਦੇ ਸੁਣਨ ਨਾਲ ਖੇਡ ਬਣ ਜਾਂਦੀ ਹਾਂ ਇੱਕ ਦਫਾ ਦੱਸੋ। ਸਾਰੀ ਦੁਨੀਆ ਬਦਲ ਜਾਣਗੀ ਲੱਖਾਂ ਦਫਾ ਬੋਲਣ ਨਾਲ ਮੰਦੀ ਦੁਨੀਆ ਨਹੀਂ ਬਦਲੇਗੀ ਇਹ ਵੀ ਅਰਜ਼ ਕਰਾਂ ਮੈਨੂੰ ਗਲਵਨ 48 ਸਾਲ ਕថា ਕਰਦੇ ਆ ਹੋ ਗਏ ਨੇ ਜ਼ਿੰਦਗੀ ਦਾ ਬਹੁਤ ਵੱਡਾ ਭਾਗ ਇਸ ਲੈਨ ਵਿੱਚ ਮੈਂ ਬਤੀਤ ਕੀਤਾ ਬڑے ਲੰਬੇ ਸਮੇਂ ਤਬਾਦ ਇਹ ਗੱਲ ਮੇਰੀ ਸਮਝ ਚ ਚਾਈ ਲੋਕੀ ਕਥਾ ਪੇ ਕਰਦੇ ਨੇ ਕੀਰਤਨ ਪੇ ਕਰਦੇ ਨੇ ਸੁਣਦੇ ਪੈ ਨੇ ਕੋਈ ਆਨੰਦ ਹੋਵੇ ਖੇੜਾ ਹੋਵੇ ਖੁਸ਼ੀ ਹੋਵੇ ਸਮਾਧੀ ਹੋਵੇ ਮਹਾਰਸ ਹੋਵੇ ਤੇ ਹੈ ਨਹੀਂ ਤੋ ਖੇੜ ਕੁਛ ਹੋਰ ਹੋਵੇ ਗੱਲ ਕੁਛ ਹੋਰ ਹੋਵੇ ਜੋ ਕੁਝ ਮੇਰੀ ਸਮਝ ਵਿੱਚ ਆਇਆ ਸਭ ਤਿਆਰੀ ਹੈ ਚੱਲਣ ਦੀ ਚੱਲਣਾ ਨਹੀਂ ਹੈ ਨਹੀਂ ਚੱਲਣਾ ਕੀ ਹੈ ਮਨ ਸੁਣੇ ਇੱਕ ਦਫਾ ਮਨ ਸੁਣੇ ਮਨ ਨਿਰਮਲ ਹੋ ਜਾਏਗਾ ਇੱਕ ਦਫਾ ਮਨ ਸੁਣੇ ਸਾਰੇ ਪਾਪ ਮਨ ਚੋਂ ਨਿਕਲ ਜਾਣਗੇ ਇੱਕੋ ਹੀ ਦਫਾ ਮਨ ਸੁਣੇ ਮਾਨਸਿਕ ਰੋਗ ਸਾਰੇ ਦੇ ਸਾਰੇ ਚਲੇ ਜਾਣਗੇ फिर शरीर का रोग भी चला जाएगा रोग शोक दुख जरा मरा अर जने नहीं निकटाने एक सज्जन ने सेज गन हिम्मत नाल कह देता ज्ञानी जी शरीर दे थौडा भी रोग है मैं कहा मैं वक्ता को श्रोता थोड़ी वक्ता कबूल करदा ऐरामन नहीं सुनदा औख okay. है कोशिश करदा है ਮੈਂ ਕੋਈ ਇਸ ਤਰ੍ਹਾਂ ਦਾ ਦਾਅਵਾ ਵੀ ਨਹੀਂ ਕੀਤਾ ਮੈਂ ਸਰੋਤਾ ਵਕਤਾ ਬੋਲਦੇ ਆਂ ਪਾਠ ਕਰਦੇ ਆਂ ਜਪ ਕਰਦੇ ਆਂ ਮਨ ਨਹੀਂ ਸੁਣਦਾ ਕਦੀ ਬੈਠੋਗੇ ਅਮਰਤ ਵੇਲੇ ਕਰਕੇ ਦੇਖਣਾ ਮਨ ਨਹੀਂ ਸੁਣਦਾ ਜੇ ਜਿਹੜੇ ਕਰਦੇ ਆਣਗੇ ਜ਼ਰੂਰ ਅਨੁਭਵ ਹੋਇਆ ਹੋਣਾ ਹੈ ਨਹੀਂ ਸੁਣਦਾ ਇਸੇ ਨੂੰ ਗੁਰੂ ਨਾਨਕ ਨੇ ਕਹਿ ਦਿੱਤਾ ਆਖਣ ਔਖਾ ਸਾਚਾ ਨਾ ਮਹਾਰਾਜ ਕੀ ਓਖੇ ਕਿਉਂ ਓਖੇ ਈ ਜ਼ਿਕਰ ਪੈ ਕਰ ਦੋ ਮੈਂ ਹੁਣੇ 2 ਮਿੰਟੇ ਚ 10 ਵਾਰ ਕਹਿ ਦਿਆਂ ਨਾ ਵਾਹਿਗੁਰੂ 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 ਕੀ ਓਖੇ ਨਹੀਂ ਬਹੁਤ ਓਖੇ ਬਹੁਤ ਓਖੇ ਪਤਾ ਹੈ ਜ਼ਿੰਦਗੀ ਕਿਸ ਤਰ੍ਹਾਂ ਸਾਡੀ ਚੱਲ ਰਹੀ ਹੈ ਸ਼્વાસਾਂ ਦੇ ਆਸਰੇ ਤੇ ਦੇ ਸਵਾਸਾਂ ਦੀ ਗਤੀ ਕੀ ਹੈ ਇੱਕ ਬਾਹਰ ਜਾਂਦਾ ਹੈ ਇੱਕ ਅੰਦਰ ਲੈ ਜਾਂਦਾ ਹੈ ਜਦ ਅੰਦਰ ਲੈ ਜਾਈਏ ਤੇ ਹੁਣ ਆਖੇ ਬਾਹਰ ਕਿਉਂ ਕਢਣਾ ਹੈ ਜਿੰਦਾ ਰਹਿ ਸਕਾਂਗੇ ਤੇ ਜੇ ਬਾਹਰ ਕਢਿਆ ਤੇ ਹੁਣ ਆਖੇ ਅੰਦਰ ਕਿਉਂ ਲੈ ਜਾਈਏ ਜਿੰਦਾ ਰਹਿ ਸਕਾਂਗੇ ਸ਼ਬਦ ਅੰਦਰੋਂ ਬਾਹਰ ਪ੍ਰਗਟ ਹੁੰਦਾ ਹੈ ਵਾਹਿਗੁਰੂ ਚਲਦਾ ਤੇ ਅੰਦਰੋਂ ਬਾਹਰ ਪ੍ਰਗਟ ਹੁੰਦਾ ਹੈ ਉਹਨਾਂ ਅੰਦਰ ਲੈ ਜਾਣਾ। ਸਵਾਸ ਬਾਹਰ ਗਿਆ। ਸਵਾਸ ਅੰਦਰ ਆਇਆ। ਇਹ ਜ਼ਿੰਦਗੀ ਹੈ। ਸ਼ਬਦ ਬਾਹਰ ਪ੍ਰਗਟ ਹੋਏ। ਉਹਨਾਂ ਅੰਦਰ ਪ੍ਰਵੇਸ਼ ਕਰੇ ਇਹ ਧਾਰਮਿਕ ਜ਼ਿੰਦਗੀ ਹੈ। 50-50 ਸਾਲ ਤੋ ਕੀਰਤਨ ਕਈ ਕਰਦੇ ਪੈਨੇ ਮਜਾ ਲੇ ਇੱਕ ਪੰਕਤੀ ਅੰਦਰ ਜਾਏ। ਖਾਦੀ ਨਹੀਂ ਹੈ। ਸਵਾਸ ਬਾਹਰ ਸੁੱਟੇ ਨਾ। ਅੰਦਰ ਨਹੀਂ ਲਏ ਗਏ ਜ਼ਿੰਦਗੀ ਬਣੀ ਨਹੀਂ ਧਰਮ ਦੀ ਜ਼ਿੰਦਗੀ ਬਣੀ ਸਾਰੀ ਜ਼ਿੰਦਗੀ ਧਾਰਮਿਕ ਮੰਦਿਰਾਂ ਚ ਰਹਿ ਗਏ ਧਾਰਮਿਕ ਨਹੀਂ ਨੇ ਸਾਰੀ ਜ਼ਿੰਦਗੀ ਧਰਮ ਗ੍ਰੰਥਾਂ ਦਾ ਪਾਠ ਕਰਦੇ ਰਹਿ ਗਏ ਧਾਰਮਿਕ ਨਹੀਂ ਨੇ ਦੇਖੋ ਖਾਵੇ ਦੇਖੋ ਬਣਚੇ ਹੁਣ ਮੈਂ ਅਰਜ਼ ਕਰਾਂ ਸ਼ਬਦ ਅੰਦਰੋਂ ਬਾਹਰ ਪ੍ਰਗਟ ਆਉਂਦਾ ਕਿਸ ਤਰ੍ਹਾਂ ਆਉਂਦਾ 2-4 ਮਿੰਟ ਲਵਾਂ ਪੂਰਾ ਖੁਲਾਸਾ ਤੇ ਹੁਣ ਮੈਂ ਫਿਰ ਕੱਲ ਕਰਾਂਗਾ ਕਿਉਂਕਿ ਸਮਾਂ ਆਪਣੇ ਚਾਲ ਨਾਲ ਚੱਲਦਾ ਹੈ ਤੇ ਮੈਂ ਪਛੜ ਜਾਣਾ। ਘੜੀ ਮੈਥੋਂ ਅੱਗੇ ਲੰਘ ਜਾਂਦੀ ਹੈ। ਜਿਸ ਵਕਤ ਬੋਲਣ ਦਾ ਖਿਆਲ ਆਵੇ ਨਾ ਅੰਦਰ। ਪਵਨ ਨਾਭੀ ਨਾਲ ਟਕਰਾਂਦੀ ਹੈ। ਪਵਨ ਹਵਾ ਨਾਭੀ ਨਾਲ ਟਕਰਾਂਦੀ। ਪਤਾ ਹੈ ਭਾਰਤ ਵਿੱਚ ਨਾਭੀ ਨੂੰ ਕੀ ਕਹਿੰਦੇ ਨੇ? ਧਰਮ ਗ੍ਰੰਥਾਂ ਵਿੱਚ ਨਾਭੀ ਨੂੰ ਕੀ ਕਹਿੰਦੇ ਨੇ? ਧੁਨੀ। ਤੇ ਧੋਨੇ ਦੇ ਅਖਰੀ ਅਰਥ ਕੀ ਨੇ ਜਿੱਥੋਂ ਧੁਨ ਉੱਠਦੀ ਹੈ ਧੁਨ ਉੱਠਦੀ ਹੈ ਧੋਨੇ ਧੋਨ ਨੂੰ ਜ਼ਬਾਨ ਪ੍ਰਗਟ ਕਰਦੀ ਹੈ ਉੱਠਦੀ ਹੈ ਧੋਨੇ ਤੋਂ ਹੈ ਨਾ ਵੀ ਤੋਂ ਇਸ ਨਾਲ ਤੇ ਹੁਣ ਸਾਇੰਟਿਸਟ ਸਹਿਮਤ ਨੇ ਜ਼ਬਾਨ ਤੇ ਸਿਰਫ ਪ੍ਰਗਟ ਕਰਦੀ ਹੈ ਜ਼ਬਾਨ ਤਾਂ ਉੱਠਦੀ ਨਹੀਂ ਹੈ ਇਤਨੀ ਵੀ ਮਰਜ਼ ਕਰਦੇ ਹੈ ਜਿਵੇਂ ਕੜਚੀ ਦਾਲ ਪਰੋਸ ਰਹੀ ਹੈ ਪਰ ਨਿਕਲਦੀ ਤੇ ਬਾਲਟੀ ਚ ਪਈਏ ਭਾਂਡੇ ਚ ਪਈਏ ਪਤੀਲੇ ਚ ਪਈਏ ਸਿਰਫ ਜ਼ਬਾਨ ਇੱਕ ਕੜਚੀ ਹੈ ਸ਼ਬਦ ਨੂੰ ਬਾਹਰ ਪ੍ਰਗਟ ਕਰ ਰਹੀ ਹੈ ਹੈਵੀ ਮੈਰਸ ਕਰਦੇ ਆ ਇਹ ਆਵਾਜ਼ ਜ਼ਬਾਨ ਚੋਂ ਨਿਕਲ ਨਹੀਂ ਰਹੀ ਜ਼ਬਾਨ ਨਹੀਂ ਇਸ ਨੂੰ ਬਣਾ ਰਹੀ ਜ਼ਬਾਨ ਪ੍ਰਗਟ ਕਰ ਰਹੀ ਹੈ ਜਿਵੇਂ ਕੜਛੀ ਵੰਡ ਰਹੀ ਹੈ ਪਰ ਇਹ ਸਭ ਕੁਝ ਕੜਛੀ ਨੇ ਨਹੀਂ ਬਣਾਇਆ ਵੰਡ ਰਹੀ ਹੈ ਦੇ ਰਹੀ ਹੈ ਕੜਛੀ ਚਾਹੀਦੀ ਹੈ ਜ਼ਬਾਨ ਚਾਹੀਦੀ ਹੈ ਜ਼ਬਾਨ ਦੀ ਬੜੀ ਬਹਿਮ ਹੈ ਸ਼ਬਦ ਉੱਠਦਾ ਹੈ ਨਾਭੀ ਤੋਂ ਸ਼ਬਦ ਪ੍ਰਗਟ ਹੁੰਦਾ ਹੈ ਜ਼ਬਾਨ ਤੋਂ ਜੈਸੇ ਬੋਲਣ ਦਾ ਖਿਆਲ ਪੈਦਾ ਹੁੰਦਾ ਹੈ ਬੋਲਣਾ ਕੁਝ ਕਹਿਣਾ ਹੈ ਪਵਨ ਨਾਭੇ ਨਾਲ ਟਕਰਾਂਦੀ ਹੈ। ਨਾਭ ਖੁੱਲਦੀ ਹੈ। ਥੋੜੀ ਜਿਹਾ ਖੁੱਲਦੀ ਹੈ। ਇੱਥੋਂ ਧੁਨ ਉੱਠਦੀ ਹੈ। ਇਹਨੂੰ ਕਹਿੰਦੇ ਨੇ ਪਰਾ। ਇਸ ਧੁਨ ਦਾ ਨਾਂ ਹੈ ਪਰਾ। ਇਹ ਧੁਨ ਫਿਰ ਉੱਪਰ ਉੱਠ ਕੇ ਹਿਰਦੇ ਤੱਕ ਪਹੁੰਚਦੀ ਹੈ। ਇਹਨੂੰ ਕਹਿੰਦੇ ਨੇ ਪਸੰਤੀ। ਇੱਥੇ ਇਸ ਨੂੰ ਅੱਖਰ ਮਿਲਦੇ ਨੇ। ਇੱਥੋਂ ਉੱਠ ਕੇ ਪਹੁੰਚਦੀ ਹੈ ਗੰਠ ਤੱਕ ਪੂਰਾ ਵਾਕ ਬਣ ਜਾਂਦਾ ਹੈ। ਇਨੂੰ ਕਹਿੰਦੇ ਨੇ ਮਦਮਾ ਜ਼ਬਾਨ ਉਸੇ ਨੂੰ ਪ੍ਰਗਟ ਕਰ ਦਿੰਦੀ ਏ ਉਹਨੂੰ ਕਹਿੰਦੇ ਨੇ ਬੈਖਰੀ ਇਹ ਚਾਰ ਪੜਾਅ ਨੇ ਹੈ ਬੜੀ ਤੇਜ਼ੀ ਨਾਲ ਅੰਦਰ ਪ੍ਰਕਿਰਤੀ ਕੰਮ ਕਰਦੀ ਏ ਜੋ ਮੇਰੀ ਜ਼ਬਾਨ ਬਾਹਰ ਬੋਲ ਸੁੱਟ ਰਹੀ ਏ ਇਹ ਉੱਠਦੇ ਦੁਨੀ ਹੀ ਤਪੈ ਫਿਰ ਹਿਰਦੇ ਤੱਕ ਪਹੁੰਚਦੇ ਨੇ ਤੇ ਅੱਖਰ ਮਿਲਦੇ ਫਿਰ ਕੰਠ ਤੱਕ ਪਹੁੰਚਦੇ ਨੇ ਪੂਰਾ ਵਾਕ ਬਣਦਾ ਇਹ ਜਬਾਨ ਇਸ ਨੂੰ ਪ੍ਰਗਟ ਕਰਦੀ ਹੈ ਇਹ ਐਸੀ ਕਿਰੇ ਹੈ ਪਰਿਪੂਰਨ ਪ੍ਰਮਾਤਮਾ ਨੇ ਸਾਡੇ ਸਰੀਰ ਦੇ ਵਿੱਚ ਬਣਾਈ ਹੈ ਬਹੁਤ ਵੱਡਾ ਇੰਜੀਨੀਅਰ ਹੈ ਮਹਾਨ ਗਿਆਤਾ ਇਸ ਵਾਸਤੇ ਭਾਰਤ ਦੇ ਚ ਨਾਭੀ ਨੂੰ ਧਾਰਮਿਕ ਸ਼ਬਦ ਵਿੱਚ ਨਾਭੀ ਨਹੀਂ ਕਹਿੰਦੇ ਧੋਨੇ ਕਹਿੰਦੇ ਧੋਨੇ ਕਿਉਂਕਿ ਧੋਨੇ ਉੱਥੋਂ ਉੱਠਦੀ ਹੈ ਜਿਵੇਂ ਪਵਨ ਨਾਭੀ ਨਾਲ ਟਕਰਾਂਦੀ ਹੈ 나ਫ ਥੋੜੀ ਖੁੱਲਦੀ ਹੈ ਇੱਥੋਂ ਆਵਾਜ਼ ਉੱਠ ਰਹੀ ਹੈ ਇੱਕ ਤਰੀਕੇ ਨਾਲ ਇੰਜ ਕਹਿ ਲਓ ਇਹ ਇੱਕ ਸਾਜ਼ ਹੈ ਪੰਜ ਤਰ੍ਹਾਂ ਦੇ ਸਾਜ਼ ਹੁੰਦੇ ਨੇ ਇਸ ਵਾਸਤੇ ਪੰਜ ਸ਼ਬਦ ਕਹਿੰਦੇ ਨੇ ਤਤ ਰਿਤ ਗਾਣ 나ਦ ਸੁਗਰ ਇਹਨਾਂ ਨੂੰ ਪੰਜ ਸ਼ਬਦ ਕਹਿੰਦੇ ਨੇ ਇਹਨਾਂ ਦੀ ਵਿਆਖਿਆ ਇਸ ਤਰ੍ਹਾਂ ਹੈ ਤਤ ਤੰਤੀ ਸ਼ਬਦ ਜੋ ਚੋਟ ਨਾਲ ਪੈਦਾ ਹੋਵੇ ਉਹਨੂੰ ਆਹਤ ਸ਼ਬਦ ਕਹਿੰਦੇ ਨੇ ਆਹਤ ਦੇ ਅਖਰੀ ਅਰਥ ਵੀ ਚੋਟ ਇਹਨੇ ਮੈਨੂੰ ਆਹਤ ਕੀਤਾ ਇਹਨੇ ਮੈਨੂੰ ਚੋਟ ਮਾਰੀ ਇਹਨੇ ਮੈਨੂੰ ਆਹਤ ਪਹਚਾਈ ਹੈ ਪਾ ਉਸਨੇ ਮੈਨੂੰ ਚੋਟ ਪਹਚਾਈ ਹੈ ਆਹਤ ਦਾ ਮਤਲਬ ਹੈ ਚੋਟ ਆਹਤ ਸ਼ਬਦ ਦੋ ਚੀਜ਼ਾਂ ਦੇ ਟਕਰਾਓ ਤੋਂ ਚੋਟ ਤੋਂ ਜਿਹੜੀ ਆਵਾਜ਼ ਪੈਦਾ ਹੁੰਦੀ ਹੈ ਉਹਨੂੰ ਕਹਿੰਦੇ ਨੇ ਆਹਤ ਪਰ ਜੋ ਬ੍ਰਹਿਮੰਡ ਦੇ ਵਿੱਚ ਵਿਆਪਕ ਹੈ ਇੱਕ ਨਾਦ ਔਰ ਜਿਸ ਤੋਂ ਸਾਰਾ ਜਗਤ ਆਇਆ ਹੈ ਉਹਨੂੰ ਕਹਿੰਦੇ ਨੇ ਅਨਾਹਤ ਪਰਮਾਤਮਾ ਦਾ ਰੂਪ ਇੰਜ ਬਿਆਨ ਕੀਤਾ ਗਿਆ ਆਦ ਅਨੇਲ ਅਨਾਦ ਅਨਾਹਤ ਉਹਦੀ ਜਿਹੜੀ ਆਵਾਜ਼ ਹੈ ਪਰਮਾਤਮਾ ਦੀ ਜਿਹੜੀ ਆਵਾਜ਼ ਹੈ ਆਹਤ ਨਹੀਂ ਹੈ ਅਨਾਦ ਹੈ ਪਰਮਾਤਮਾ ਦਾ ਜਿਹੜਾ ਬੋਲ ਹੈ ਅਨਾਹਦ ਹੈ ਆਦ ਅਨੇਲ ਅਨਾਦ ਅਨਾਹਦ ਜੁਗ ਜੁਗ ਇੱਕੋ ਵੇਸ ਅਨੇਲ ਉਹਦਾ ਕੋਈ ਰੰਗ ਨਹੀਂ ਸਾਰੇ ਰੰਗ ਉਸ ਤੋਂ ਹੀ ਆਉਂਦੇ ਨੇ ਉਹਦਾ ਕੋਈ ਰੰਗ ਨਹੀਂ ਸਾਰੇ ਆਕਾਰ ਉਸੇ ਤੋਂ ਹੀ ਆਉਂਦੇ ਨੇ ਉਹਦਾ ਕੋਈ ਆਕਾਰ ਨਹੀਂ ਸਾਰੇ ਰੂਪ ਉਸੇ ਤੋਂ ਆਉਂਦੇ ਨੇ ਉਹਦਾ ਕੋਈ ਰੂਪ ਨਹੀਂ ਅਰੂਪ ਹੈ ਅਨੂਪ ਹੈ ਚਲੋ ਇਸ ਪਰਕਰਨ ਨੂੰ ਨਾਲ ਲਈਏ ਸਾਰੇ ਰੰਗ ਉਸੇ ਤੋਂ ਆਉਂਦੇ ਨੇ ਪਰ ਉਸ ਦਾ ਕੋਈ ਰੰਗ ਨਹੀਂ। ਜੋਗ-ਜਗ ਇੱਕ ਹੋਵੇ ਉਸ ਦਾ ਇੱਕੋ ਹੀ ਵੇਸ ਹੈ ਉਸੇ ਇੱਕ ਤੋਂ ਅਨੇਕਤਾ ਜਨਮ ਲੈਂਦੀ ਹੈ। ਉਸੇ ਇੱਕ ਨਿਰਆਕਾਰ ਤੋਂ ਜਿਹਦਾ ਕੋਈ ਆਕਾਰ ਨਹੀਂ ਤਰ੍ਹਾਂ-ਤਰ੍ਹਾਂ ਦੇ ਆਕਾਰ ਜਨਮ ਲੈਂਦੇ ਨੇ। ਉਸੇ ਇੱਕ ਨਿਰਆਕਾਰ ਤੋਂ ਜਿਸ ਦਾ ਕੋਈ ਰੰਗ ਰੂਪ ਨਹੀਂ ਤਰ੍ਹਾਂ-ਤਰ੍ਹਾਂ ਦੇ ਰੂਪ ਜਨਮ ਲੈਂਦੇ ਨੇ ਤਰ੍ਹਾਂ-ਤਰ੍ਹਾਂ ਦੇ ਰੰਗ ਜਨਮ ਲੈਂਦੇ ਨੇ। ਆਹਤ ਸ਼ਬਦ ਜੋ ਦੋ ਚੀਜ਼ਾਂ ਦੇ ਟਕਰਾਓ ਤੋਂ ਪੈਦਾ ਹੋਵੇ ਤਤ ਤੰਤੀ ਸਾਜ਼ਾਂ ਤੋਂ ਸਿਤਾਰ ਹੈ ਬੀਨਾ ਹੈ ਰਬਾਬ ਹੈ ਦਿਲ ਰਬਾਬ ਹੈ ਸਰੰਗੀ ਹੈ ਵਾਇਲਨ ਹੈ ਤੰਤੀ ਸਾਜ਼ਾਂ ਤੋਂ ਟਕਰਾਓ ਤੋਂ ਜਿਹੜੀ ਆਵਾਜ਼ ਪੈਦਾ ਹੁੰਦੀ ਹੈ ਇਹਨੂੰ ਤਤ ਸ਼ਬਦ ਕਹਿੰਦੇ ਹਨ ਵਿਤ ਚਰਮ ਕਾ ਚਮੜੇ ਦੇ ਮੜੇ ਹੋਏ ਸਾਜ਼ ਢੋਲਕ ਹੈ ਮੰਜੀਰ ਹੈ ਤਬਲਾ ਮਰਦੰਗ ਹੈ ਟਾਬ ਹੈ ਇਹਨੂੰ ਵਿਤ ਸ਼ਬਦ ਕਹਿੰਦੇ ਹਨ ਤਤ ਤੰਤੀਵਿਤ ਚਰਮ ਕਾ ਕਣਕਾ ਸੇਕਾ ਜਾਨ ਧਾਤੂਆਂ ਨਾਲ ਧਾਤੂਆਂ ਟਕਰਾਵਣ ਜਿਹੜੇ ਛੇਣੇ ਹੁੰਦੇ ਨੇ ਖੜਤਾਲਾਂ ਨੇ ਪਿੱਤਲ ਨਾਲ ਪਿੱਤਲ ਟਕਰਾਏ ਤਾਂਬੇ ਨਾਲ ਤਾਂਬਾ ਟਕਰਾਏ ਲੋਹੇ ਨਾਲ ਲੋਹਾ ਟਕਰਾਏ ਜੋ ਆਵਾਜ਼ ਪੈਦਾ ਹੁੰਦੀ ਹੈ ਇਹਨੂੰ ਗਣ ਸ਼ਬਦ ਕਹਿੰਦੇ ਨਾਦ ਸ਼ਬਦ ਘਟਕੋ ਕਹੇ ਘੜੇ ਜਦ ਤੇ ਥਾਪ ਦਿੰਦੇ ਨੇ ਸਾਜ਼ਾਂ ਵਿੱਚ ਇਹ ਵੀ ਵਰਤੇ ਆ ਜਾਂਦਾ ਹੈ ਉੱਪਰ ਇਹ ਥਾਪ ਮਾਰ ਕੇ ਵਿੱਚੋਂ ਆਵਾਜ਼ ਪੈਦਾ ਹੁੰਦੀ ਹੈ ਇਹਨੂੰ ਨਾਦ ਸ਼ਬਦ ਕਹਿੰਦੇ ਨੇ ਨਾਦ ਸ਼ਬਦ ਘਟ ਕੋ ਕਹੇ ਸੁਗਰ ਸ્વાસ ਪਹਿਚਾਨ ਜੋ ਸਵਾਸਾਂ ਨਾਲ ਪਮਨ ਦੇ ਫੂਕਣ ਨਾਲ ਵਜਦੇ ਹੋਣ ਸ਼ੈਣਾਈ ਹੈ ਮੁਰਲੀ ਹੈ ਸੰਖ ਹੈ ਨਰਸਿੰਗਾ ਹੈ ਇਹ ਤੇ ਫੂਕਣ ਨਾਲ ਵਜਦੇ ਨੇ ਇਹ ਹਾਰਮੋਨੀਅਮ ਹੈ ਇਹ ਵੀ ਹਵਾ ਦੇਣੀ ਪੈਂਦੀ ਹੈ ਅਵ ਨਾ ਦੇ ਸੁਰਾਂ ਦੇ ਚੋਂ ਆਵਾਜ਼ ਨਹੀਂ ਨਿਕਲੇਗੀ ਅਸੀਂ ਜੋ ਬੋਲਦੇ ਆ ਸਾਡੇ ਕੋਲ ਸ਼ੁਗਰ ਸ਼ਬਦ ਹੈ ਪਵਨ ਨਾਭੀ ਨਾਲ ਟਕਰਾਂਦੀ ਹੈ ਨਾਭ ਥੋੜੀ ਜਿਹਾ ਖੁੱਲਦੀ ਹੈ ਉਥੋਂ ਧੁਨ ਉੱਠਦੀ ਹੈ ਉਹਨੂੰ ਕਹਿੰਦੇ ਨੇ ਪਰਾ ਪਰਾ ਧੁਨ ਤੇ ਉੱਠੀ ਹੈ ਅਖਰਾਂ ਤੋਂ ਬਿਨਾ ਧੁਨ ਤੇ ਉੱਠੀ ਹੈ ਵਾਕ ਤੋਂ ਬਿਨਾ ਧੁਨ ਤੋਂ ਉਠੀਏ ਸਰਬ ਧੁਨ ਹੈ ਇਸ ਵਾਸਤੇ ਇਹਨੂੰ ਧੋਨੇ ਹੀ ਕਹਿੰਦੇ ਹਨ ਹਿਰਦੇ ਤੱਕ ਉਹ ਧੁਨ ਪਹੁੰਚੀ ਅੱਖਰ ਮਿਲ ਗਏ ਇਹਨੂੰ ਕਹਿੰਦੇ ਨੇ ਪਸੰਤੀ ਪਸੰਤੀ ਬਾਣੀ ਫਿਰ ਉਹ ਛੇਤੀ ਗੰਠ ਤੱਕ ਪਹੁੰਚਦੀ ਹੈ ਪੂਰਾ ਵਾਕ ਬਣ ਜਾਂਦਾ ਇਹਨੂੰ ਕਹਿੰਦੇ ਨੇ ਮਧਮਾ ਬਾਣੀ ਫਿਰ ਜ਼बान ਉਸਨੂੰ ਬਿਆਨ ਕਰ ਦਿੰਦੀ ਹੈ ਇਹਨੂੰ ਕਹਿੰਦੇ ਨੇ ਵਖਰੀ ਵਾਹਿਗੁਰੂ ਐਸਾ ਮੇਰੇ ਅੰਦਰ ਫੁਰਨਾ ਪੈਦਾ ਹੋਇਆ ਪੌਣਾ ਨਾਭੀ ਨਾਲ ਟਕਰਾਈ ਪਰ ਆਪਸੰਤੀ ਮਦਮਾ ਬਣ ਕੇ ਜ਼ਬਾਨ ਨੇ ਬਾਹਰ ਪ੍ਰਗਟ ਕਰ ਦਿੱਤੀ ਵਾਹਿਗੁਰੂ ਇਹ ਹੁਣ ਬੋਝਨ ਬਣ ਗਿਆ ਹੁਣ ਇਸ ਨੂੰ ਸ਼ਬਦ ਨੂੰ ਵਾਪਸ ਲੈ ਜਾਣਾ ਹੈ ਹੁਣ ਵਾਪਸ ਕਿਸ ਤਰ੍ਹਾਂ ਲੈ ਜਾਈਏ ਆਪ ਦੇ ਗਿਆਤੜੀ ਅਰਜ਼ ਕਰਾਂ ਜਿਸ ਦੁਆਰ ਦੇ ਰਾਹੇ ਬਾਹਰ ਪ੍ਰਗਟ ਹੋਇਆ ਹੈ ਮਾਰਗ ਤੇ ਉਹੀ ਇਸ ਨੂੰ ਵਾਪਸ ਲੈ ਜਾਣਦਾ ਜਿਵੇਂ ਘਰ ਦੇ ਜਿਸ ਦਰਵਾਜ਼ੇ ਚੋਂ ਅਸੀਂ ਲੰਘ ਕੇ ਆਇਆ ਹੁਣ ਘਰ ਦੇ ਚ ਪ੍ਰਵੇਸ਼ ਕਰਾਂਗੇ ਉਸੇ ਦਰਵਾਜ਼ੇ ਤੇ ਰਾਹ ਦੁਆਰ ਇੱਕੋ ਹੀ ਹੈ ਜੈਸੇ ਗੁਰਦੁਆਰੇ ਦਾ ਦਰਵਾਜ਼ਾ ਬਾਹਰ ਜਿਸ ਤੋਂ ਆਇਆ ਬਾਹਰ ਵੀ ਉਸੇ ਰਾਹੀਂ ਜਾਵਾਂਗੇ ਸ਼ਬਦ ਪ੍ਰਗਟ ਹੋਇਆ ਬਾਹਰ ਬੈਖਰੀ ਮਦਮਾ ਪਸੰਦ ਹੀ ਪਰਾ ਹੁਣ ਇਹ ਸੁਣਨ ਸੁਣਨਾ ਇਸ ਬੈਖਰੀ ਨੂੰ ਸੁਣਨੇ ਤੇ ਵਾਪਸ ਲੈ ਜਾਣਾ ਹੁਣ ਮੈਰਜ਼ ਕਰਾਂ ਵਾਪਸ ਲੈ ਜਾਣ ਦਾ ਵੀ ਉਹੀ ਟੰਗ ਹੈ ਮਾਰਗ ਉਹੀ ਹੈ ਇਸ ਨੂੰ ਕਬੀਰ ਨੇ ਕਿਹਾ ਉਲਟੀ ਗੰਗਾ ਜਮਨ ਮਿਲਾਓ ਜਮਨ ਜਿੱਥੋਂ ਕੰਗਾ ਜਮੇ ਹੈ ਉਤਪਨ ਹੁੰਦੀ ਹੈ ਉਹਨੂੰ ਗੰਗਾਉਤਰੀ ਕਹਿੰਦੇ ਨੇ ਮੋਹਨ ਜਿੱਥੋਂ ਦਰਿਆ ਨਿਕਲਦਾ ਹੈ ਜਿੱਥੋਂ ਦਰਿਆ ਪ੍ਰਗਟ ਆਉਂਦਾ ਹੈ ਜਿੱਥੋਂ ਗੰਗਾ ਪ੍ਰਗਟ ਹੋਈ ਹੈ ਗੰਗਾਉਤਰੀ ਹੈ ਔਰ ਕਬੀਰ ਕਹਿੰਦੇ ਨੇ ਇਹਨਾਂ ਨੂੰ ਪਲਟਾ ਕੇ ਜਿੱਥੋਂ ਨਿਕਲੀ ਉੱਥੇ ਲੈ ਜਾਣਾ ਹੈ ਕਿਸੇ ਵੀ ਦਰਿਆ ਨੂੰ ਉੱਥੇ ਲੈ ਜਾਣਾ ਜਿੱਥੋਂ ਪ੍ਰਗਟ ਹੋਇਆ ਹੈ ਅਜ ਤੱਕ ਤੇ ਨਹੀਂ ਹੋਇਆ ਅਜ ਤੱਕ ਤੇ ਨਹੀਂ ਇਹ ਨਹਦ ਰਿਆ ਜ਼ਮੀਨ ਤੇ ਵਗਦੇ ਨੇ ਜਿੱਥੋਂ ਨਿਕਲਦੇ ਨੇ ਪਲਟਾ ਕੇ ਲੈ ਜਾ ਸਕਦੇ ਉੱਚਾਈਆਂ ਤੋਂ ਨਿਕਲਦੇ ਨੇ ਬੁਲੰਦੀਆਂ ਤੋਂ ਨਿਕਲਦੇ ਤੇ ਪ੍ਰਾਣ ਪਾਣੀ నిਵਾਨ ਦੀ ਤਰਫ ਜਾਂਦਾ ਭਾਰਤ ਦੇ ਕਰੀਬਨ ਕਰੀਬਨ ਸਾਰੇ ਦਰਿਆ ਹਿਮਾਲਿਆ ਤੋਂ ਆਉਂਦੇ ਨੇ ਪਹਾੜਾਂ ਤੋਂ ਆਉਂਦੇ ਨੇ ਥੱਲੇ ਦੀ ਤਰਫ ਤੇ ਵਾਪਸ ਕਿਵੇਂ ਲੈ ਜਾਏ ਜਿੱਥੋਂ ਨਿਕਲੇ ਨੇ ਉਣੋਂ ਫੇ ਲੈ ਜਾਏ ਇਹ ਧੁੰਨ ਜਿੱਥੋਂ ਪ੍ਰਗਟ ਹੋਈਏ ਕਿਥੋਂ ਪ੍ਰਗਟ ਹੋਈਏ ਨਾਭੀ ਤੋਂ ਧੋਨੇ ਤੋਂ ਇਹਨੂੰ ਥੇ ਲੈ ਜਾਣਾ ਉਲਟੀ ਗੰਗਾ ਜਮਨ ਮਿਲਾ ਬਸ ਇਹ ਕਾਮ ਔਖਾ ਆਖਣ ਔਖਾ ਸੱਚਾ ਨਾਮ ਜਿਸ ਦਿਨ ਕਰੋ ਕਰੋਗੇ ਨਾ ਦੁਨੀਆ 'ਚ ਕੋਈ ਕਾਮ ਇਤਨਾ ਔਖਾ ਨਹੀਂ ਜਿੰਨਾ ਇਹ ਹੈ ਮਾਉਂਟ ਐਵਰੇਸਟ ਤੇ ਚੜ ਜਾਣਾ ਵੀ ਸੌਖਾ ਹੈ ਕਾਮ ਔਖਾ ਹੈ ਚੰਦਰਮਾ ਤੱਕ ਪਹੁੰਚ ਜਾਣਾ ਵੀ ਕੋਈ ਇਤਨਾ ਔਖਾ ਨਹੀਂ ਧੋਨੋਂ ਧੋਨੇ ਤੱਕ ਪਹੁੰਚਾਣਾ ਔਖਾ ਬੜੇ ਬੜੇ ਜੋਗੀ ਰਹਿ ਜਾਂਦੇ ਨੇ ਬੜੇ ਬੜੇ ਜਪੇਸ਼ਵਰ ਰਹਿ ਜਾਂਦੇ ਨੇ ਬੜੇ ਬੜੇ ਅਭਿਆਸੀ ਮੇਰੇ ਅਗੋਂ ਰੋਂਦੇ ਮੇਰੇ ਕਹਿੰਦੇ ਨੇ ਗੈਨੇ ਜੀ ਕੀ ਕਰੀਏ ਖੇਡ ਨਹੀਂ ਬਣਦੀ ਖੇਡ ਨਹੀਂ ਬਣ ਤੜਪਦੇ ਹੋਏ ਮੇਰੇ ਨੇ ਰੋਂਦੇ ਹੋਏ ਮੇਰੇ ਨੇ ਇਸੇ ਰੋਦਨ ਦਾ ਜ਼ਿਕਰ ਕਰਦੇ ਨੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਹਉ ਰਹਿ ਨਾ ਸਕਾ ਬਿਨ ਦੇਖੇ ਪ੍ਰੀਤਮਾ ਮੈਂ ਨੀਰ ਵਹਿ ਵਹਿ ਚੱਲੇ ਜੀਓ ਇਹ ਜਦ ਧੋਨ ਵਾਪਸ ਜਾਂਦੀ ਹੈ ਤੇ ਜੋ ਕੁਝ ਸਟੇਜਾਂ ਬਣਦੀਆਂ ਨੇ ਅਵਸਥਾਵਾਂ ਬਣਦੀਆਂ ਨੇ ਮੈਂ ਇਹਨਾਂ ਦਾ ਜ਼ਿਕਰ ਕਰਨਾ ਚਾਹੁੰਦਾ ਸੀ ਪਰ ਭੂਮਿਕਾ ਦੇ ਉਥਾਨ ਕਾ ਚੀ ਮੈਂ ਸਾਰਾ ਸਮਾਂ ਲੈ ਗਏ ਇੱਕ ਇੱਕ ਅਵਸਥਾ ਬੜੀ ਮਹਾਨ ਹੈ ਜਿਵੇਂ ਇਹ ਧੋਨੇ ਤੋਂ ਨਾਭੇ ਤੋਂ ਧੋਨ ਉਠੇ ਇਹਨਾਂ ਦੇ ਨਾਮ ਨੇ ਪਰਾ ਪਸੰਤੀ ਮਧਮਾ ਬੈਖਰੀ ਜਦ ਇਹ ਧਨ ਵਾਪਸ ਜਾਵੇ ਮਧਮਾ ਪਸੰਤੀ ਤੇ ਬੈਖਰੀ ਬਣੇ ਫਿਰ ਵੀ ਕੁਝ ਆਪਣੀਆਂ ਅਵਸਥਾਵਾਂ ਨੇ ਉਹਨਾਂ ਨੂੰ ਭਗਤਾਂ ਨੇ ਨਾਮ ਦਿੱਤੇ ਨੇ ਉਹਦਾ ਬਕਾਇਦਾ ਜ਼ਿਕਰ ਹੈ ਔਰ ਉਸ ਜ਼ਿਕਰ ਤੋਂ ਉਹਨੂੰ ਸੁਣ ਕੇ ਅਭਿਆਸੀ ਅੰਦਾਜ਼ਾ ਲਾ ਸਕਦਾ ਹੈ ਮੈਂ ਕਿੱਥੇ ਤੱਕ ਪਹੁੰਚਿਆ ਜਿਵੇਂ ਸਰੀਰ ਨੂੰ ਵੇਖ ਕੇ ਸਾਨੂੰ ਅੰਦਾਜ਼ਾ ਲੱਗ ਜਾਂਦਾ ਹੈ ਇਹ ਜਵਾਨ ਹੈ ਇਹ ਹੁਣ ਬੁੱਢੇ ਭੇ ਤੱਕ ਚਲਾ ਗਿਆ ਇਹ ਤੇ ਅਜੇ ਬੱਚਾ ਹੈ ਇਹਦੀ ਸੁਰਤ ਕਿੱਥੇ ਤੱਕ ਪਹੁੰਚੀ ਹੈ ਤੇ ਦਰ ਧਿਆਨ ਕਿੱਥੇ ਤੱਕ ਪਹੁੰਚਿਆ ਹੈ ਸ਼ਬਦ ਦਾ ਪਰਵੇਸ਼ ਕਿੱਥੇ ਤੱਕ ਹੋਇਆ ਹੈ ਇਹ ਖੁਦ ਨੂੰ ਪਤਾ ਚਲੇਗਾ ਦੂਜੇ ਨੂੰ ਨਹੀਂ ਦੂਜੇ ਨੂੰ ਨਹੀਂ ਇਸ ਵਾਸਤੇ ਧਾਰਮਿਕ ਮਹਾਂ ਕੇ ਨਹੀਂ ਆ ਇਦੇ ਬਾਰੇ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਤੂੰ ਖੁਦ ਬਾ ਮਨਸਫ ਸੁਧ ਆਪਣਾ ਮਨਸਫ ਆਪ ਬਣ ਆਪਣੀ ਜਜਮੈਂਟ ਆਪ ਕਰ ਕਿਸੇ ਕੋਲ ਨਾ ਕਰ ਤੂੰ ਕੀ ਹੈ ਤੂੰ ਭਗਤ ਹੈ ਕਿ ਨਹੀਂ ਤੂੰ ਗੁਰਮੁਖ ਹੈ ਕਿ ਨਹੀਂ ਤੂੰ ਸੰਤ ਹੈ ਕਿ ਨਹੀਂ ਇਹ ਫੈਸਲਾ ਕਿਸੇ ਕੋਲ ਨਾ ਕਰ ਕੋਈ ਕੀ ਜਾਣਦਾ ਵਤ ਤਵੇਰੇ ਸਰੀਰ ਬਾਰੇ ਕੋਈ ਜਾਣਦਾ ਤੂੰ ਜਵਾਨ ਹੈ ਬੁੱਢਾ ਹੈ ਕਿ ਬੱਚਾ ਹੈ ਤੂੰ ਰੋਗੀ ਹੈ ਕਿ ਤੰਦਰੁਸਤ ਹੈ ਤੋ ਇਸਤਰੀ ਹੈ ਕਿ ਪੁਰਸ਼ ਹੈ ਤੇਰੇ ਸਰੀਰ ਨੂੰ ਬਸ ਇਤਨਾ ਦੇਖ ਕੇ ਕੋਈ ਅੰਦਾਜ਼ਾ ਲਾ ਸਕਦਾ ਹੈ ਦੂਜਾ ਸਾਡੀ ਸੁਰਤ ਦਾ ਕੀ ਅੰਦਾਜ਼ਾ ਲਾਏਗਾ ਕਿਸ ਤਰ੍ਹਾਂ ਲਗਾਏਗਾ ਇਸ ਵਾਸਤੇ ਇਹ ਕਥਾ ਕੀਰਤਨ ਦੀ ਲੋੜ ਪੈ ਜਾਂਦੀ ਹੈ ਸਾਨੂੰ ਆਪਣੀ ਸਮਝ ਆਵੇ ਅਪਤਨ ਕਾ ਜੋ ਕਰੇ ਵਿਚਾਰ ਤਿਸ ਜਮ ਕੰਕਰ ਨਹੀਂ ਕਰੇ ਖਵਾਰ ਬੜੀ ਕੀਮਤੀ ਪੰਕਤੀ ਹੈ ਜੋ ਆਪਣੇ ਵਿਚਾਰ ਆਪ ਕਰਦਾ ਹੈ ਕਿ ਮੈਂ ਕੀ ਹਾਂ ਮੈਂ ਕਿਹਾਂ ਹਾਂ ਪਰ ਮੈਂ ਕਿੱਥੇ ਬਦਕਿਸਮਤੀ ਹੈ ਮਨੁੱਖ ਦੂਜਿਆਂ ਤੋਂ ਫੈਸਲੇ ਕਰਦਾ ਹੈ ਔਰ ਦੂਜਿਆਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਹੈ ਉਹ ਦਿਖਾਵਾ ਹੀ ਦਿਖਾਵਾ ਹੁੰਦਾ ਹੈ ਅੰਦਰ ਦੀ ਦੁਨੀਆ ਨਹੀਂ ਕੁਝ ਵੀ ਨਹੀਂ ਦੂਜੇ ਫੈਸਲਾ ਕਰਨ ਮੈਂ ਗੈ ਨਹੀਂ ਹਾਂ ਮੈਂ ਸੁੰਦਰ ਕੀਰਤਨੀ ਹਾਂ ਮੈਂ ਅੱਛਾ ਪਾਠ ਕਰ ਲੈਣਾ ਮੈਂ ਬਹੁਤ ਵੱਡਾ ਦਾ ਨਹੀਂ ਹਾਂ ਮੈਂ ਬਹੁਤ ਵੱਡੀ ਸੇਵਾ ਕਰ ਲੈਣਾ ਔਰ ਦੁਨੀਆ ਵਾਵਾ ਕਰੇ ਬੰਦੇ ਦੀ ਚਾਹਤ ਆਉਂਦੀ ਹੈ ਮੈਂ ਤੇ ਇਹ ਚਾਹਤ ਉਹਨਾਂ ਬੰਦਿਆਂ ਦੀ ਵੀ ਦੇਖੀ ਹੈ ਹੈਰਾਨ ਹੋ ਗਏ ਜੋ ਬਿਰਧ ਹੋ ਗਏ ਨੇ 80 85 ਸਾਲ ਦੇ ਹੋ ਗਏ ਨੇ ਜਪ ਵੀ ਬੜਾ ਕਰਦੇ ਨੇ ਬਾਣੀ ਵੀ ਬੜੀ ਪੜਦੇ ਨੇ ਪਰ ਅਜੇ ਵੀ ਅੰਦਰ ਉਮੰਗ ਇਹ ਹੈ ਲੋਕੀ ਗੁਰਮੁਖ ਆਖਣ ਬ੍ਰਮਗੈ ਨਹੀਂ ਆਖਣ ਲੋਕੀ ਆਖਣ ਅੰਮ੍ਰਿਤ ਵੇਲੇ ਉੱਠਦਾ ਹੈ ਲੋਕਾਂ ਦੀ ਪ੍ਰਸੰਤਾ ਵਾਸਤੇ ਲੋਕੀ ਖੁਸ਼ ਹੋਣ ਲੋਕੀ ਵਾਵਾ ਕਰੇ ਇਹ ਅਵਸਥਾ ਪਤਾ ਕੀ ਬਣਾਣੀ ਪੈਂਦੀ ਹੈ ਕੋਈ ਭਲਾ ਕਹੋ ਭਾਵੇਂ ਬੁਰਾ ਕਹੋ ਹਮ ਤਨ ਦਿਓ ਹੈ ਡਾਰ ਗੁਰੂ ਰਾਮਦਾਸ ਕੋਈ ਮਤਲਬ ਨਹੀਂ 10 ਬੰਦੇ ਭਲਾ ਭਲਾ ਆਖਦੇ ਪੈਣਾ ਕੋਈ ਮਤਲਬ ਨਹੀਂ 10 ਬੁਰਾ ਬੁਰਾ ਆਖਦੇ ਪੈਣਾ ਮੈਂ ਕੀ ਆ ਕੋਈ ਬੁਰਾ ਬੁਰਾ ਆਖਰੇ ਇਤਨੀ ਬੁਰੀ ਗੱਲ ਨਹੀਂ ਹੈ ਮੈਂ ਬੁਰਾ ਨਾ ਹੋਵਾ ਬਸ ਗੱਲ ਇਤਨੀ ਹੈ ਕੋਈ ਭਲਾ ਭਲਾ ਆਗਲਾ ਪੇ ਆਖੇ ਪੇ ਮੈਂ ਦੇਖਾਂ ਮੈਂ ਭਲਾ ਹਾਂ ਕਿ ਨਹੀਂ ਅਪਤਨ ਕਾ ਜੋ ਕਰੇ ਵਿਚਾ ਇਥੋਂ ਧਰਮ ਦੀ ਯਾਤਰਾ ਸ਼ੁਰੂ ਹੁੰਦੀ ਏ ਇਹ ਜਿਹੜੀਆਂ ਸਟੇਜਾਂ ਨੇ ਪਰਾ ਪਸੰਤੀ ਮਦਮਾ ਬੈਖਰੀ ਮੈਂ ਕੋਸ਼ਿਸ਼ ਕਰਾਂਗਾ ਕੱਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮੈਨੂੰ ਤੋਫੀਕ ਦੇਣ ਸਮਰੱਥਾ ਦੇਣ ਹੈ ਬਾਰੀਕ ਗੱਲ અત્યੰਤ ਬਾਰੀਕ ਤੇ ਮੈਂ ਸਤਿਗੁਰ ਦੀ ਹਜ਼ੂਰੀ ਸਤਾਨੂੰ ਅਰਜ਼ ਕਰਾਂ ਸਫਲਤਾ ਮੈਨੂੰ ਵੀ ਅਜੇ ਨਹੀਂ ਮਿਲੀ ਪਤਾ ਮੈਨੂੰ ਚਲ ਗਿਆ ਚਲੋ ਇਹਨੂੰ ਹੰਕਾਰ ਕਹਿ ਦੋ ਤੁਸੀਂ ਮੇਰਾ ਹੰਕਾਰ ਕਹਿ ਦੋ ਮੈਨੂੰ ਪਤਾ ਚਲ ਗਿਆ ਗੱਲ ਇਹ ਹੈ ਸਟੇਜ ਇਹ ਹੈ ਅਵਸਥਾ ਇਹ ਹੈ ਤੇ ਇਹ ਨਹੀਂ ਫੋਕੇ ਮੇਰੀ ਨਿਰਮਾਣਤਾ ਵੀ ਨਾ ਸਮਝ ਲੈਣਾ 100% ਮੈਂ ਸਹੀ ਕਹਿ ਰਿਹਾ ਕਾਮਯਾਬੀ ਮੈਨੂੰ ਇਸੇਚ ਨਹੀਂ ਮਿਲੇਗੀ ਸਮਝ ਆ ਗਈ ਹੈ ਉਹ ਸਮਝ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ ਸੀ ਆਖੋਗੇ ਅਵਸਥਾ ਕਿਉਂ ਨਹੀਂ ਮਿਲੀ ਇਹ ਮੈਨੂੰ ਹੁਣ ਸਮਝ ਆਈਏ ਬਹੁਤ ਔਖੀ ਏ ਕਥਾ ਕਰਨ ਨਾਲੋਂ ਲੱਖਾਂ ਗੁਣਾ ਔਖੀ ਆਖਣ ਔਖਾ ਸੱਚ ਹੈ ਕੀਰਤਨ ਕਰਨ ਨਾਲੋਂ ਲੱਖਾਂ ਗੁਣਾ ਔਖਾ ਹੈ ਦਾਨ ਪਨ ਕਰਨ ਨਾਲੋਂ ਪਾਠ ਕਰਨ ਨਾਲੋਂ ਲੱਖਾਂ ਗੁਣਾ ਔਖਾ ਹੈ ਪਾਠ ਜ਼ਬਾਨ ਕਰ ਰਹੀ ਹੈ ਇਥੇ ਭੋਜਨ ਬਣ ਰਿਹਾ ਹੈ ਪਰ ਜਿੰਨੇ ਚਿਰ ਤੱਕ ਛਕਾਂਗੇ ਨਹੀਂ ਤੇ ਤ੍ਰਿਪਤੀ ਕਿਵੇਂ ਹੋਵੇਗੀ ਸਾਰੀਆਂ ਭੁੱਖਾਂ ਕਿਸ ਤਰ੍ਹਾਂ ਮਟਣਗੀਆਂ ਲੋਭ ਕਿਵੇਂ ਸ਼ਾਂਤ ਹੋਵੇਗਾ ਹੰਕਾਰ ਕਿਵੇਂ ਮਿٹےਗਾ ਸ਼ਬਦ ਅੰਦਰ ਤੇ ਪ੍ਰਵੇਸ਼ ਕਰੇ ਤਾਂ ਹੀ ਗੱਲ ਬਣੇਗੀ ਭੋਜਨ ਦੀ ਬੁਰਕੀ ਅੰਦਰ ਜਾਵੇ ਮਾਸ ਬਣੇਗੇ ਹੌਣ ਬਣੇਗੇ ਅਗਰ ਸ਼ਬਦ ਅੰਦਰ ਚਲਾ ਗਿਆ ਯਕੀਨ ਜਾਨੋ ਦਇਆ ਬਣ ਜਾਏਗਾ ਸੰਤੋਖ ਬਣ ਜਾਏਗਾ ਗਿਆਨ ਬਣ ਜਾਏਗਾ ਵਿਗਿਆਨ ਬਣ ਜਾਏਗਾ ਪਰਮ ਆਨੰਦ ਬਣ ਜਾਏਗਾ ਸਮਾਧੀ ਬਣ ਜਾਏਗਾ ਔਰ ਮਨੁੱਖ ਦਾ ਮਨ ਪਰਮਾਤਮਾ ਦਾ ਰੂਪ ਹੋ ਜਾਏਗਾ ਇਹ ਜਿਹੜੀਆਂ ਸਟੇਜਾਂ ਨੇ ਬਾਕੀ ਕਲ ਸਮਾ ਹੋ ਗਿਆ ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ ਤੁਸੀਂ ਬੜੇ ਟਿਕਾਉ ਨਾਲ ਸਰਵਨ ਕੀਤਾ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਨ ਰਹਿਮਤ ਕਰਨ ਸੁਣ ਕੇ ਤੁਹਾਨੂੰ ਕਾਮਯਾਬੀ ਬਖਸ਼ਣ ਸੁਣਾ ਕੇ ਮੈਨੂੰ ਕਾਮਯਾਬੀ ਬਖਸ਼ਣ ਤੁਹਾਡਾ ਸੁਣਿਆ ਹੋਇਆ ਸਫਲ ਹੋਵੇ ਮੇਰਾ ਸੁਣਾਇਆ ਹੋਇਆ ਸਫਲ ਹੋਵੇ ਪੁੱਲ ਚੁਗਦੀ ਸ਼ਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ